ਦੋਸਤੋ, 2024 ਖਤਮ ਹੋਣ ਜਾ ਰਿਹਾ ਤੇ 2025 ਆ ਜਿਹੜਾ ਕੁਝ ਹੀ ਦਿਨਾਂ ਦੇ ਵਿੱਚ ਆਉਣ ਵਾਲਾ। ਕੀ ਕੀ ਨਵਾਂ ਹੋਊਗਾ 2025 ਦੇ ਵਿੱਚ, ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਦੋਸਤੋ, ਦੁਨੀਆ ਦੇ ਵਿੱਚ ਬਹੁਤ ਸਾਰੇ ਅਮੀਰ ਨੇ, ਉਹਨਾਂ ਦੇ ਵਿੱਚੋਂ ਇੱਕ ਨਾਮ ਆਉਂਦਾ Elon Musk, ਜੋ ਕਿ ਐਮਾਜ਼ਨ ਦਾ ਮਾਲਿਕ ਹੈ। ਦੁਨੀਆ ਦੇ ਵਿੱਚ ਉਹਨਾਂ ਅਮੀਰਾਂ ਦੀ ਲਿਸਟ ਦੇ ਵਿੱਚ ਸਭ ਤੋਂ ਉੱਪਰ ਨਾਮ ਆਉਂਦਾ Elon Musk ਦਾ। ਦੋਸਤੋ, ਇਹਨਾਂ ਨੇ ਇੱਕ ਨਵਾਂ ਪ੍ਰੋਜੈਕਟ ਲੈ ਕੇ ਆਂਦਾ 2025 ਦੇ ਵਿੱਚ, ਜੋ ਕਿ ਲਾਂਚ ਹੋਣ ਜਾ ਰਿਹਾ, ਜਿਹਦੇ ਵਿੱਚ ਕਿ ਟਾਵਰ ਵਗੈਰਾ ਜਿਹੜੇ ਉਹ ਖਤਮ ਹੋ ਜਾਣਗੇ। ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਆਪਣੇ ਆਸ-ਪਾਸ ਮੋਬਾਇਲ ਟਾਵਰ ਲੱਗੇ ਹੋਏ ਨੇ, ਇਹ ਨੇ ਜਿਹੜੇ ਇਹ ਬਿਲਕੁਲ ਖਤਮ ਹੋ ਜਾਣਗੇ। ਇਹਦੀ ਜਿਹੜੀ ਪਲਾਨ ਹੈਗਾ ਉਹ ਚੱਲ ਰਹੀ ਹੈ। ਬਾਕੀ ਦੇਸ਼ਾਂ ਦੇ ਵਿੱਚ ਤਾਂ ਇਹਨਾਂ ਨੇ ਪ੍ਰੋਜੈਕਟ ਲਗਾ ਦਿੱਤੇ ਨੇ, ਪਰ ਜਿਹੜਾ ਇੰਡੀਆ ਗਾ ਇੱਥੇ ਹਾਲੇ ਇਹ ਬਾਕੀ ਹੈ। ਇੱਥੇ ਕਿਉਂ ਬਾਕੀ ਹੈ? ਇੱਥੇ ਕਿਉਂਕਿ ਇਸ ਚੀਜ਼ ਨੂੰ ਹਜੇ ਅਪਰੂਵਲ ਨਹੀਂ ਮਿਲੀ। ਇਸ ਦਾ ਕਾਰਨ ਵੀ ਤੁਹਾਨੂੰ ਅੱਗੇ ਦੱਸਾਂਗੇ ਵੀਡੀਓ ਦੇ ਵਿੱਚ। ਪਹਿਲਾਂ ਤੁਹਾਨੂੰ ਅਸੀਂ ਦੱਸਦੇ ਹਾਂ ਵੀ ਇਹ ਜਿਹੜਾ ਪ੍ਰੋਜੈਕਟ ਆ ਕਿਸ ਤਰੀਕੇ ਨਾਲ ਹੋਊਗਾ। ਇਸ ਪ੍ਰੋਜੈਕਟ ਦੇ ਵਿੱਚ ਇੱਕ ਸਟਾਰਲਾਈਨ ਨਾਂ ਦੀ ਕੰਪਨੀ ਹੈ ਜਿਹੜੀ ਉਹ ਇੰਟਰਨੈਟ ਤੁਹਾਨੂੰ ਉਪਲਬਧ ਕਰਾਊਗੀ, ਜੋ ਕਿ Elon Musk ਦੀ ਹੈ। ਉਹਦੇ ਵਿੱਚ ਕੀ ਹੋਊਗਾ, ਟਾਵਰ ਨਹੀਂ ਹੋਣਗੇ, ਕੁਝ ਛਤਰੀਆਂ ਜਾਂ ਅੰਟੀਨੇ ਤੁਹਾਡੇ ਘਰਾਂ ਦੀ ਛੱਤਾਂ ਦੇ ਉੱਤੇ ਲੱਗ ਜਾਣਗੇ। ਇਹਦਾ ਜਿਹੜਾ ਸਿੱਧਾ ਸਿੱਧਾ ਸੰਪਰਕ ਹੋਊਗਾ ਉਹ ਸੈਟਲਾਈਟ ਦੇ ਨਾਲ ਹੋਊਗਾ। ਮਤਲਬ ਕਿ ਤੁਹਾਨੂੰ ਕਿਤੇ ਵੀ ਟਾਵਰ ਦੀ ਜ਼ਰੂਰਤ ਨਹੀਂ ਪਊਗੀ, ਤੁਹਾਨੂੰ ਸਿਰਫ ਸੈਟਲਾਈਟ ਨਾਲ ਜੋੜ ਦਿੱਤਾ ਜਾਊਗਾ ਅਤੇ ਜਿੰਨਾ ਵੀ ਤੁਹਾਡਾ ਸਿਸਟਮ ਚੱਲੂਗਾ, ਮੋਬਾਇਲ ਫੋਨ ਚੱਲੂਗਾ, ਉਹ ਸੈਟਲਾਈਟ ਦੇ ਜ਼ਰੀਏ ਹੀ ਚੱਲੂਗਾ। ਕਿਉਂਕਿ Elon Musk ਆਉਣ ਵਾਲੇ ਸਮੇਂ ਦੇ ਵਿੱਚ ਇੱਕ ਮੋਬਾਇਲ ਫੋਨ ਵੀ ਲੈ ਕੇ ਆ ਰਿਹਾ, ਜਿਹਦੇ ਵਿੱਚ ਨਾ ਤਾਂ ਤੁਹਾਨੂੰ ਸਿਮ ਪਾਉਣ ਦੀ ਲੋੜ ਹੈ ਅਤੇ ਨਾ ਹੀ ਉਸ ਮੋਬਾਇਲ ਫੋਨ ਨੂੰ ਚਾਰਜ ਕਰਨ ਦੀ ਲੋੜ ਹੈ। ਉਹ ਖੁਦ ਬ ਖੁਦ ਚਾਰਜ ਹੋਇਆ ਕਰੂਗਾ, ਜਿਵੇਂ ਕਿ ਸਾਡੀ ਬੋਡੀ ਦੀ ਹੀਟ ਨਾਲ ਚਾਰਜ ਹੋ ਜਾਣਾ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਸਨਲਾਈਟ, ਜਿਵੇਂ ਸੂਰਜ ਦੀ ਰੌਸ਼ਨੀ ਦੇ ਨਾਲ ਚਾਰਜ ਹੋਣਾ। ਕਹਿਣ ਦਾ ਭਾਵ ਕੀ ਆ, ਉਸ ਨੂੰ ਵਾਰ-ਵਾਰ ਚਾਰਜ ਕਰਨ ਦੀ ਤੁਹਾਨੂੰ ਜ਼ਰੂਰਤ ਨਹੀਂ ਪਿਆ ਕਰੂਗੀ। ਅਤੇ ਦੂਸਰਾ ਨੰਬਰ 'ਤੇ ਉਹਦੇ ਵਿੱਚ ਸਿਮ ਪਾਉਣ ਦੀ ਜ਼ਰੂਰਤ ਨਹੀਂ ਪੈਣੀ, ਉਹਦੇ ਵਿੱਚ ਸਿਮ ਆ ਜਿਹੜਾ ਪਹਿਲਾਂ ਤੋਂ ਹੀ ਪਿਆ ਹੋਊਗਾ, ਜਾਂ ਉਹਦੇ ਵਿੱਚ ਕੋਈ ਇਸ ਤਰੀਕੇ ਦਾ ਸੋਫਟਵੇਅਰ ਹੋਊਗਾ ਜਿਹੜਾ ਕਿ ਤੁਹਾਨੂੰ ਸਿਮ ਦਾ ਜਿਹੜਾ ਕੰਮ ਦੇਊਗਾ। ਉਹਦੀ ਰਜਿਸਟ੍ਰੇਸ਼ਨ ਆ ਜਿਹੜੀ ਤੁਸੀਂ ਜਿਸ ਤਰੀਕੇ ਨਾਲ ਤੁਸੀਂ ਆਧਾਰ ਕਾਰਡ, ਪੈਨ ਕਾਰਡ ਦੇ ਨਾਲ ਆਪਣੀ ਰਜਿਸਟ੍ਰੇਸ਼ਨ ਪਹਿਲਾਂ ਕਰਦੇ ਹੋ, ਉਸ ਤਰੀਕੇ ਨਾਲ ਤੁਸੀਂ ਆਪਣੀ ਰਜਿਸਟ੍ਰੇਸ਼ਨ ਆ ਜਿਹੜੀ ਕਰ ਸਕਦੇ ਹੋ। ਪਰ Elon Musk ਨੇ ਜਿਹੜਾ ਇਹ ਹਜੇ ਪ੍ਰੋਜੈਕਟ ਹੈ ਇੰਡੀਆ ਦੇ ਵਿੱਚ ਲਾਂਚ ਨਹੀਂ ਕੀਤਾ। ਉਹਦਾ ਕਾਰਨ ਕੀ ਹੈ? ਉਸ ਦਾ ਕਾਰਨ ਇਹ ਹੈ ਕਿ ਇੱਥੇ ਪਹਿਲਾਂ ਏਅਰਟੈਲ ਅਤੇ ਜੀਓ ਵਰਗੀਆਂ ਜਿਹੜੀਆਂ ਕੰਪਨੀਆਂ ਨੇ ਉਹ ਆਪਣਾ 4G, 5G, 3G ਜਿਹੜਾ ਨੈਟਵਰਕ ਆ ਉਹ ਚਲਾ ਰਹੀਆਂ ਨੇ। ਹੁਣ ਆਪਣੇ ਦੇਸ਼ ਦੇ ਵਿੱਚ 5G ਹੈ ਜਿਹੜਾ ਉਹ ਵੀ ਲਾਂਚ ਹੋ ਚੁੱਕਿਆ, ਤੁਹਾਨੂੰ ਪਤਾ ਹੀ ਹੈ। ਅਤੇ ਇਹਦੇ ਨਾਲ ਉਹਨਾਂ ਕੰਪਨੀਆਂ ਦੇ ਉੱਤੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਇਫੈਕਟ ਪੈ ਸਕਦਾ। ਇਸ ਕਰਕੇ ਜਿਹੜਾ ਮੁਕੇਸ਼ ਅੰਬਾਨੀ ਹੈ, ਉਹ ਇਸ ਗੱਲ ਨੂੰ ਲੈ ਕੇ ਰਾਜ਼ੀ ਨਹੀਂ ਹੈਗਾ, ਕਿਉਂਕਿ ਮੁਕੇਸ਼ ਅੰਬਾਨੀ ਨੇ ਜੀਓ ਦੇ ਨਾਲ ਪੂਰੇ ਇੰਡੀਆ ਦੇ ਵਿੱਚ ਧਮਾਲ ਮਚਾ ਰੱਖੀ ਹੈ, ਕਿਉਂਕਿ ਜੀਓ ਇਸ ਟਾਈਮ ਇੱਕ ਐਸਾ ਨੈਟਵਰਕ ਆ ਜਿਹੜਾ ਕਿ ਪੂਰੇ ਇੰਡੀਆ ਦੇ ਵਿੱਚ ਵਧੀਆ ਤਰੀਕੇ ਨਾਲ ਚੱਲ ਰਿਹਾ, ਵਧੀਆ ਨੈਟਵਰਕ ਚੱਲ ਰਿਹਾ ਹੈਗਾ। ਬਾਕੀ ਕੰਪਨੀਆਂ ਵੀ ਜਿਹੜੀਆਂ ਨੈਟਵਰਕ ਵਧੀਆ ਦੇ ਰਹੀਆਂ ਨੇ, ਬਟ ਜਿਹੜਾ ਜੀਓ ਆ, ਪਹਿਲਾਂ ਤਾਂ ਮੁਕੇਸ਼ ਨੇ ਇਸ ਨੂੰ ਫ੍ਰੀ ਵੰਡਿਆ, ਉਸ ਤੋਂ ਬਾਅਦ ਹੁਣ ਤੁਹਾਨੂੰ ਪਤਾ ਹੀ ਹੈ ਵੀ ਰੀਚਾਰਜ ਆਪਣਾ ਕਿੰਨੇ ਦਾ ਹੋ ਚੁੱਕਿਆ ਤੇ ਆਪਾਂ ਨੂੰ ਕਰਵਾਉਣਾ ਪੈ ਰਿਹਾ। ਬਾਕੀ ਸਪੀਡ ਪੱਖੋਂ, ਹੋਰ ਪੱਖੋਂ ਕਿਹਨਾਂ ਨੂੰ ਵਧੀਆ ਲੱਗਦਾ, ਉਹ ਅਲੱਗ-ਅਲੱਗ ਆਪਦੀ ਚੋਇਸ ਦੇ ਹਿਸਾਬ ਨਾਲ ਆ ਜਿਹੜਾ ਉਹ ਸਿਮ ਵਰਤਦੇ ਨੇ। ਪਰ ਮੁਕੇਸ਼ ਅੰਬਾਨੀ ਇਸ ਗੱਲ ਨੂੰ ਲੈ ਕੇ ਰਾਜ਼ੀ ਨਹੀਂ ਹੈਗਾ ਵੀ ਆਉਣ ਵਾਲੇ ਸਮੇਂ ਦੇ ਵਿੱਚ Star link ਆ ਜਿਹੜਾ ਉਹ ਸਾਡੇ ਇੱਥੇ ਕੋਈ ਇੰਟਰਨੈਟ ਉਪਲਬਧ ਕਰਾਵੇ, ਕਿਉਂਕਿ ਉਹ ਚਾਹੁੰਦੇ ਨੇ ਕਿ ਇੱਥੇ ਜਾਂ ਤਾਂ ਜਿਸ ਤਰੀਕੇ ਨਾਲ ਇੱਕ ਬੋਲੀ ਲੱਗਦੀ ਹੁੰਦੀ, ਇਸ ਤਰੀਕੇ ਨਾਲ ਬੋਲੀ ਲਗਾਈ ਜਾਵੇ, ਤਾਂ ਕਿ ਜਿਹੜਾ ਵੱਧ ਪੈਸਾ ਇਨਵੈਸਟ ਕਰੂਗਾ ਉਹਦੇ ਵਿੱਚ ਉਸਨੂੰ ਇੱਥੋਂ ਦਾ ਅਧਿਕਾਰ ਆ ਜਿਹੜਾ ਦਿੱਤਾ ਜਾਵੇ। ਕਿਉਂਕਿ ਜੀਓ ਦੇ ਕੋਲ ਹਲੇ ਇੰਟਰਨੈਟ ਆ ਜਿਹੜਾ ਉਹ ਸਿਰਫ ਟਾਵਰਾਂ ਤੱਕ ਹੀ ਸੀਮਿਤ ਹੈ, ਉਹਨਾਂ ਕੋਲ ਸੈਟਲਾਈਟ ਨਾਲ ਜੋੜਨ ਵਾਲਾ ਹਜੇ ਕੋਈ ਪ੍ਰੋਜੈਕਟ ਨਹੀਂ ਹੈਗਾ। ਬਟ ਜਿਹੜੀ BSNL ਹੈ, ਉਹ ਇਸ ਪ੍ਰੋਜੈਕਟ ਨੂੰ ਅਗਲੇ ਆਉਣ ਵਾਲੇ ਟਾਈਮ ਦੇ ਵਿੱਚ ਲਾਂਚ ਕਰਨ ਜਾ ਰਹੀ ਆ। ਉਹ ਅਮਰੀਕਾ ਦੀ ਇੱਕ ਵੱਡੀ ਕੰਪਨੀ ਦੇ ਨਾਲ ਰਲ ਕੇ ਇਸ ਪ੍ਰੋਜੈਕਟ ਨੂੰ, ਜਿਹੜਾ ਸੈਟਲਾਈਟ ਪ੍ਰੋਜੈਕਟ ਹੈ, ਉਸ ਨੂੰ ਲੈ ਕੇ ਆਊਗੀ, ਸਸਤੇ ਰੇਟਾਂ ਦੇ ਵਿੱਚ ਲੈ ਕੇ ਆਊਗੀ। ਪਰ ਜਿਹੜਾ Elon Musk ਦਾ ਜਿਹੜਾ ਪ੍ਰੋਜੈਕਟ ਹੈ, ਉਹ ਹੋ ਸਕਦਾ ਪਹਿਲਾਂ ਸਸਤਾ ਹੋਵੇ, ਜਾਂ ਆਪਾਂ ਕਹਿ ਸਕਦੇ ਜਿਵੇਂ ਜੀਓ ਵਾਂਗੂ ਫ੍ਰੀ ਦਿੱਤਾ ਜਾਵੇ ਕੁਛ ਟਾਈਮ ਲਈ, ਉਸ ਤੋਂ ਬਾਅਦ ਇਸ ਦਾ ਜਿਹੜਾ ਚਾਰਜ ਆ ਉਹ ਤੁਹਾਨੂੰ ਦੇਣਾ ਪਊਗਾ। ਕਿਉਂਕਿ ਇਸਦਾ ਵੱਡਾ ਫਾਇਦਾ ਉਹਨਾਂ ਖੇਤਰਾਂ ਦੇ ਵਿੱਚ ਹੋਊਗਾ ਜਿਨ੍ਹਾਂ ਖੇਤਰਾਂ ਦੇ ਵਿੱਚ ਟਾਵਰ ਨਹੀਂ ਲੱਗ ਸਕਦੇ, ਉਹਨਾਂ ਨੂੰ ਇਹ ਬਹੁਤ ਵੱਡਾ ਫਾਇਦਾ ਪਹੁੰਚਾਉਣ ਵਾਲੀ ਇੱਕ ਨਵੀਂ ਖੋਜ ਹੋਊਗੀ ਅਤੇ ਸਪੀਡ ਪੱਖੋਂ ਹੋ ਸਕਦਾ ਹੈ ਉਹਦੇ ਨਾਲ ਬੈਟਰ ਹੋਵੇ 5G ਨਾਲੋਂ, ਅਤੇ ਹੋਰ ਵੀ ਬਹੁਤ ਸਾਰਾ ਕੰਮ ਆ ਜਿਹੜਾ ਇਹਦੇ ਨਾਲ ਲਗਭਗ ਸੌਖਾ ਹੋ ਜਾਊਗਾ ਅਤੇ ਮਹਿੰਗਾ ਤਾਂ ਜ਼ਰੂਰ ਹੋਊਗਾ। ਬਾਕੀ ਆਉਣ ਤੋਂ ਪਤਾ ਲੱਗੂ ਕਿਸ ਤਰੀਕੇ ਨਾਲ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ ਅਤੇ ਕੀ ਇਹਦਾ ਆਪਾਂ ਨੂੰ ਚਾਰਜ ਹੈ ਜਿਹੜਾ ਉਹ ਦੇਣਾ ਪਊਗਾ, ਉਹ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਪਤਾ ਲੱਗ ਜੂਗਾ 2025 ਦੇ ਵਿੱਚ। ਬਾਕੀ ਦੋਸਤੋ, ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਇਸ ਬਾਰੇ ਪਹਿਲਾਂ ਜਾਣਦੇ ਸੀ ਜਾਂ ਤੁਹਾਨੂੰ ਹੁਣ ਇਸ ਵੀਡੀਓ ਤੋਂ ਬਾਅਦ ਹੀ ਪਤਾ ਲੱਗਿਆ। ਤੇ ਜੇਕਰ ਵੀਡੀਓ ਤੁਹਾਨੂੰ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ ਕਰਨਾ ਉਹ ਤੁਹਾਡੇ ਤੇ ਡਿਪੈਂਡ ਹੈ। ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।